ਮਿੱਤਰੋ, ਅੱਜ ਐਤਵਾਰ ਸੀ, ਬੱਚੇ ਕਹਿੰਦੇ ਖਾਣੇ ਆ ਪਰੌਂਠੇ, ਆਲੂ ਮੂਲੀ ਮਿਕਸ। ਅਸੀਂ ਪਰੌਂਠੇ ਬਣਾਏ, ਆਲੂ ਉਬਾਲ ਲਏ। ਆਹ ਦੇਖੋ, ਮੂਲੀਆਂ ਕੱਦੂਕਸ ਕਰ ਲਈਆਂ ਤੇ ਉਸ ਤੋਂ ਬਾਅਦ ਪਿਆਜ਼ ਕੱਦੂਕਸ ਹੋ ਰਹੇ ਆ ਤੇ ਇਹਦੇ ਵਿੱਚ ਹਰੀਆਂ ਮਿਰਚਾਂ ਮਿਕਸ ਕਰਾਂਗੇ। ਮੂਲੀਆਂ ਨਿਚੋੜ ਲਈਆਂ ਚੰਗੀ ਤਰ੍ਹਾਂ, ਪਾਣੀ ਕੱਢ ਲਿਆ। ਮੈਂ ਲੱਖੂ ਨੂੰ ਆਖਿਆ, ਮੈਂ ਕਿਹਾ, ਲੱਖੂ, ਆਹ ਪਾਣੀ ਪੀ ਕੇ ਦੇਖੋ ਕਿਵੇਂ ਸਾਰਾ ਦਿਨ ਕੀ ਕਰੇਗਾ। ਕਹਿੰਦਾ, ਨਾ, ਮੈਂ ਨਹੀਂ ਪੀਣਾ। ਤੇ ਨਿਚੋੜ ਕੇ ਮੂਲੀਆਂ ਚੰਗੀ ਤਰ੍ਹਾਂ, ਉਸ ਤੋਂ ਬਾਅਦ ਆਲੂਆਂ ਦੇ ਵਿੱਚ ਮਿਕਸ ਕਰ ਲਈਆਂ। ਆਹ ਦੇਖੋ, ਚੰਗੀ ਤਰ੍ਹਾਂ ਮਿਕਸ ਕਰਤੀਆਂ ਮੈਂ ਆਲੂਆਂ ਦੇ ਵਿੱਚ। ਤੇ ਫਿਰ ਸਾਨੂੰ ਐਂ ਮਹਿਸੂਸ ਹੋਇਆ ਵੀ ਯਾਰ, ਇਹਦੇ 'ਚ ਪਨੀਰ ਪਾਇਆ ਜਾਵੇ। ਮੈਂ ਇਸ ਟਾਈਮ ਹੀ ਲੱਖੂ ਨੂੰ ਭੇਜਿਆ, ਮੈਂ ਕਿਹਾ ਜਾ ਪਨੀਰ ਲੈ ਕੇ ਆ। ਉਹ ਪਨੀਰ ਲਿਆਇਆ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਨੀਰ ਕੱਦੂਕਸ ਕਰਾਂਗੇ। ਆਹ ਹੁਣ ਪਾਵਾਂਗੇ ਨੂਣ, ਮਿਰਚ, ਮਸਾਲਾ। ਆਹ ਦੇਖੋ ਕੀ ਕੀ ਸਮਾਨ ਪੈਂਦਾ ਜੀ। ਬਹੁਤ ਜ਼ਿਆਦਾ ਟੇਸਟੀ ਬਣੇ, ਤੁਸੀਂ ਵੀ ਦੇਖ ਕੇ ਇਸ ਤਰ੍ਹਾਂ ਬਣਾ ਸਕਦੇ ਹੋ। ਹਰੇਕ ਦਾ ਵੱਖੋ ਵੱਖਰਾ ਤਰੀਕਾ ਹੁੰਦਾ। ਆਹ ਦੇਖੋ, ਅਸੀਂ ਥੋੜ੍ਹਾ ਜਿਹਾ ਜੀਰਾ ਵੀ ਪਾਤਾ, ਥੋੜ੍ਹੀ ਜਮੈਣ ਵੀ ਪਾਤੀ, ਆਹ ਮਿਰਚਾਂ ਪਾਤੀਆਂ। ਮਿਰਚਾਂ ਘੱਟ ਪਾਈਆਂ ਕਿਉਂਕਿ ਹਰੀਆਂ ਮਿਰਚਾਂ ਪਾਈਆਂ ਹੋਈਆਂ ਸੀ। ਇਹ ਸਾਰਾ ਮਸਾਲਾ ਮਿਕਸ ਕਰ ਲਾਂਗੇ। ਤੇ ਆਹ ਦੇਖੋ, ਮੇਥੀ ਪਾਤੀ ਥੋੜ੍ਹੀ ਜਿਹੀ, MDH ਦੀ ਮੇਥੀ ਵਿੱਚ ਰਲਾਤੀ, ਇਹਦੇ ਨਾਲ ਖੁਸ਼ਬੂਦਾਰ ਜਿਹੀ ਹੋ ਜੂ। ਇੱਕ ਇਹਦੇ ਮਸਾਲਾ ਹੋਰ, ਇਹਦੇ 'ਚ ਹਿੰਗ ਹੁੰਗ ਹੋਰ ਸਾਰਾ ਸਮਾਨ ਮਿਕਸ ਆ। ਇਹਨੂੰ ਤੁਸੀਂ ਕੜ੍ਹੀ 'ਚ ਜਾਂ ਪਰੌਂਠੇ ਕਾਸੇ 'ਚ ਵੀ ਪਾ ਸਕਦੇ ਹੋ। ਬਹੁਤ ਘੈਂਟ ਚੀਜ਼, ਇਹਦੇ ਨਾਲ ਟੇਸਟੀ ਬਹੁਤ ਜ਼ਿਆਦਾ ਬਣਦੀ ਆ। ਆਹ ਦੂਜੀਆਂ ਲਾਲ ਮਿਰਚਾਂ ਪੀਜ਼ੇ ਵਾਲੀਆਂ ਉਹ ਪਾਤੀਆਂ ਤੇ ਆਹ ਜਿਹੜਾ ਸਾਬਤ ਧਨੀਆ ਹੁੰਦਾ ਉਹ ਭੋਰ ਕੇ ਪਾਤਾ, ਉਹਦਾ ਵੀ ਟੇਸਟ ਆਉਂਦਾ। ਇਹਨੂੰ ਕੜ੍ਹੀ 'ਚ ਵੀ ਪਾ ਲਓ, ਚਾਹੇ ਦੇਸੀ ਘਿਓ ਵਾਲਾ, ਘਰ ਦਾ ਦੇਸੀ ਘਿਓ ਦਾ ਚੱਕਿਆ ਮੈਂ ਡੋਲੂ ਤੇ ਕੌਲੀ 'ਚ ਪਾ ਕੇ ਗਰਮ ਕੀਤਾ ਵੀ ਇਹਦੇ ਨਾਲ ਬਣਾਵਾਂਗੇ ਪਰੌਂਠੇ। ਆਹ ਦੇਖੋ ਜੀ, ਚਲਾਇਆ ਗੈਸ ਤੇ ਆਹ ਚਿਮਨੀ ਅਸੀਂ ਹੁਣੇ ਲਵਾਈ ਆ। ਪਹਿਲਾਂ ਜਦੋਂ ਪਰੌਂਠੇ ਬਣਾਉਂਦੇ ਸਾਰੇ ਘਰ 'ਚ ਧੂੰਆਂ ਹੋ ਜਾਂਦਾ ਸੀ, ਵੀ ਮਜਬੂਰੀ 'ਚ ਫਿਰ ਚਿਮਨੀ ਲਿਆ ਕੇ ਲਾਈ ਆ। ਚਿਮਨੀ ਨੇ ਨਜ਼ਾਰੇ ਹੀ ਦੇਤੇ ਬਾਈ। ਟੱਚ ਸਕਰੀਨ ਵਾਲੀ ਆ, ਮੂਹਰੇ ਹੱਥ ਕਰੋ, 1 ਨੰਬਰ, 2 ਨੰਬਰ, 3 ਨੰਬਰ। ਆਹ ਦੇਖੋ, ਦੇਸੀ ਘਿਓ ਹੋ ਗਿਆ ਗਰਮ ਤੇ ਇੱਧਰ Prontha ਵੀ ਵਿਲ ਰਿਹਾ, ਵਿੱਚ ਪਾ ਕੇ ਮਸਾਲਾ ਬਣਾਵਾਂਗੇ Prontha ਤੇ ਜਿਹੜੇ ਖਾਣਗੇ ਦੇਖੋ ਖੁਸ਼ ਹੁੰਦੇ। ਭੁੱਖ ਵੀ ਬਾਹਲੀ ਲੱਗੀ ਪਈ ਹੈ ਤੇ ਵੱਜੇ ਵੀ 10:30 ਪਏ ਆ ਮਿੱਤਰੋ। ਤੇ ਆਹ ਆਇਆ ਪਨੀਰ, ਪਨੀਰ ਲੇਟ ਹੋ ਗਿਆ ਸੀ ਸਾਲਾ, ਤੇ ਪਨੀਰ ਕਰਤਾ ਕੱਦੂਕਸ ਵਿੱਚ। ਤੇ ਪਨੀਰ ਕੱਦੂਕਸ ਕਰਕੇ ਮਿਕਸ ਕਰਕੇ ਇੰਨੇ ਟੇਸਟੀ ਬਣੇ। ਆਹ ਦੇਖੋ, ਇੱਕ ਕਰਤਾ ਮਿਕਸ, ਪਨੀਰ ਜ਼ਿਆਦਾ ਨਹੀਂ ਪਾਇਆ, ਜਿੰਨਾ ਕੁ ਮਸਾਲਾ ਸੀ ਉਸ ਹਿਸਾਬ ਨਾਲ ਹੀ ਕੱਦੂਕਸ ਕਰਿਆ, ਬਾਕੀ ਬਚਾ ਲਿਆ। ਤੇ ਹੁਣ ਹੋਇਆ ਮਿਕਸ, ਹੁਣ ਵਿਲਿਆ ਜੀ Prontha. ਤੇ ਦੇਖੋ, ਚਲਾਤੀ ਚਿਮਨੀ, ਪਹਿਲਾਂ ਬੰਦ ਕਰਤੀ ਸੀ, ਫਿਰ ਪਨੀਰ ਕੱਦੂਕਸ ਕਰਨ ਲੱਗ ਗਏ ਸੀ ਨਾ। ਤੇ ਦੇਖੋ, ਜਦੋਂ ਪਾਸੇ ਤੇ ਦੇਸੀ ਘਿਓ ਲਾਇਆ ਤੇ Prontha ਕਰੂ ਛੈਂ ਛੈਂ। ਤੇ ਆਹ ਦੇਖੋ ਜੀ, ਇੰਨਾ ਘੈਂਟ ਆ, ਟੇਸਟੀ। ਆਪਾਂ ਬਾਹਰੋਂ ਹੋਟਲਾਂ ਹਾਟਲਾਂ ਤੋਂ ਪਰੌਂਠੇ ਖਾਂਦੇ, ਉਹ ਤਾਂ ਕੁਛ ਵੀ ਨਹੀਂ ਬਾਈ। ਆਪਦੇ ਹੱਥੀਂ ਦੇਸੀ ਆਪਦੇ ਲੱਖੂ ਸਪੈਸ਼ਲ ਪਿੰਡੋਂ ਖਾਣ ਆਇਆ Prontha. ਵੈਸੇ ਬਰਨਾਲੇ ਕੰਮ ਕਰਦਾ ਇਹ। ਜਾਂਦਾ ਜਾਂਦਾ ਮੈਂ ਕਿਹਾ ਪਰੌਂਠੇ ਬਣਾਉਣੇ ਆ, ਕਹਿੰਦਾ ਚੱਲ ਲੇਟ ਚੱਲ ਵੜਦੇ ਆਪਾਂ, ਪਰੌਂਠੇ ਖਾ ਕੇ ਜਾਵਾਂਗੇ ਦਹੀਂ ਨਾਲ। ਕਿਉਂ ਨਾਲੇ ਦੂਜਾ Prontha ਬਣੇ ਨਬੂ ਬਹਿ ਗਈ। ਮੈਂ ਕਿਹਾ ਨਬੂ ਦੱਸ ਕਿਵੇਂ ਆ? ਕਹਿੰਦੀ ਓਕੇ ਆ ਜਮਾਂ ਪਾਪਾ। ਫਿਰ ਲੱਖੂ ਕਹਿੰਦਾ ਬਈ ਸਿਰਾ ਲੱਗ ਗਿਆ ਜਮਾਂ। ਨਾਲ ਮੱਖਣੀ ਰੱਖਤੀ, ਚੁੱਭਣਾ ਦੀ ਚਟਨੀ ਸੀ ਅਤੇ ਲੱਸੀ ਦਾ ਭਰਤਾ ਗਲਾਸ, ਲਾਲ ਲੱਸੀ ਆ। ਫਿਰ ਮੈਂ ਜੋਤ ਨੂੰ ਪੁੱਛਿਆ, ਕਿਹਾ ਜੋਤ ਕਿਵੇਂ ਆ? ਜੋਤ ਕਹਿੰਦੀ ਪਾਪਾ ਜਮਾਂ ਓਕੇ ਦੀ ਡਨ Prontha ਹੈ। ਇੱਕ ਮੇਰੀ ਚੂਰੀ ਅਤੇ ਇੱਕ ਮੇਰੇ ਪਰੌਂਠੇ ਮੇਰੇ ਬੱਚੇ ਬਹੁਤ ਪਸੰਦ ਕਰਦੇ। ਤੁਸੀਂ ਵੀ ਆਪਦੇ ਬੱਚਿਆਂ ਨੂੰ।